ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ ਜੀ Manikaran Sahib ਤੋਂ। ਕੁਝ ਸ਼ਰਾਰਤੀ ਮੀਡੀਆ ਵੱਲੋਂ ਇਹ ਪ੍ਰਚਾਰਿਆ ਜਾ ਰਿਹਾ ਹੈ ਕਿ Manikaran Sahib ਦੇ ਵਿੱਚ ਬੱਦਲ ਫਟਿਆ ਹੈ, ਜਿਹਦੇ ਕਰਕੇ ਸੰਗਤ ਉੱਥੇ ਫਸ ਚੁੱਕੀ ਹੈ, ਭਾਰੀ ਤਬਾਹੀ Manikaran Sahib ਦੇ ਵਿੱਚ ਆਈ ਹੋਈ ਹੈ। ਪਰ ਆਪ ਜੀ ਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਹੈ ਬਿਲਕੁਲ ਫੇਕ ਹੈ, ਬਿਲਕੁਲ ਗਲਤ ਹੈ। ਇਹੋ ਜਿਹਾ ਕੁਝ ਵੀ Manikaran Sahib ਨਹੀਂ ਹੋਇਆ ਹੈ। ਸਾਡੀ Manikaran Sahib ਵਿਖੇ ਸੇਵਾ ਨਿਭਾ ਰਹੇ ਵੀਰ ਹਰਮਨ ਸਿੰਘ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਦੱਸਿਆ ਕਿ ਇਹ ਜੋ ਵੀ ਵੀਡੀਓ ਸਾਂਝੀ ਕੀਤੀਆਂ ਜਾ ਰਹੀਆਂ ਹਨ, ਇਹ ਪੁਰਾਣੀ ਵੀਡੀਓ ਹਨ, ਇਹ ਨਵੀਂ ਵੀਡੀਓ ਨਹੀਂ ਹਨ। ਉਹਨਾਂ ਨੇ ਇਹ ਵੀ ਦੱਸਿਆ ਕਿ ਇੱਥੇ ਸੰਗਤ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਪਰੇਸ਼ਾਨੀ ਨਹੀਂ ਆ ਰਹੀ, ਸੰਗਤ ਆ ਰਹੀ ਹੈ। ਤੁਸੀਂ ਵੀਡੀਓ ਵਿੱਚ ਵੀ ਬਕਾਇਦਾ ਦੇਖ ਸਕਦੇ ਹੋ, ਸੰਗਤ ਲੰਗਰ ਹਾਲ ਵਿੱਚ ਬਹਿ ਕੇ ਪ੍ਰਸ਼ਾਦਾ ਛਕ ਰਹੀ ਹੈ। ਤੋਂ ਇਹ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਖਬਰਾਂ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾ ਰਹੀਆਂ ਹਨ, ਚਲਾਈਆਂ ਜਾ ਰਹੀਆਂ ਹਨ, ਇਹ ਬਿਲਕੁਲ ਫੇਕ ਹੈ। ਆਓ ਸੁਣਦੇ ਹਾਂ ਵੀਰ ਹਰਮਨ ਸਿੰਘ ਜੀ ਨੇ ਕੀ ਕਿਹਾ।
ਇਹ ਬਾਬਾ ਜੀ ਹੁਣ ਲੰਗਰ ਹਾਲ ਦੀ ਸਾਰੀ ਸੇਵਾ ਕਰਦੇ ਪਏ ਆ ਤੇ ਰਸਤੇ ਸਾਰੇ ਖੁੱਲ੍ਹੇ ਪਏ। ਬਾਬਾ ਜੀ, ਸੰਗਤਾਂ ਸਾਰੀਆਂ ਆ ਰਹੀਆਂ ਜੀ?
ਹਾਂਜੀ ਹਾਂ, ਦੇਖੋ ਸੰਗਤ ਪੂਰੀ ਆ ਰਹੀ ਹੈ, ਰਸਤੇ ਬਿਲਕੁਲ ਠੀਕ ਨੇ।
ਰਸਤੇ ਸਾਰੇ ਠੀਕ ਹੈ ਜੀ। ਉਹ ਜਿਹੜੀਆਂ
ਪੰਜਾਬ ਤੋਂ ਸੰਗਤ ਆਈ ਆ ਹੁਣੀ, ਸੰਗਰੂਰ ਤੋਂ ਆਏ ਬੰਦੇ।
ਜਿਹੜੀਆਂ ਟੀਵੀ 'ਚ ਖਬਰਾਂ ਪੈ ਰਹੀਆਂ, ਉਹ ਸਾਰੀਆਂ ਪਿਛਲੇ ਸਾਲ ਦੀਆਂ ਹੈਗੀਆਂ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਪਿਛਲੀ ਨਿਊਜ਼ ਦੇ ਵਿੱਚ ਨਾ ਆਓ ਤੇ ਗੁਰੂ ਘਰ ਖੁੱਲ੍ਹਾ ਪਿਆ 24 ਘੰਟੇ ਜੀ। ਤੇ ਸਾਰੀਆਂ ਪਿਛਲੀ ਨਿਊਜ਼ ਹੈਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜੀਆਂ ਨਿਊਜ਼ ਵਾਲੇ ਖਬਰਾਂ ਪਾਉਂਦੇ ਪਏ ਹੈ, ਸਾਰੀਆਂ ਪਿਛਲੇ ਸਾਲ ਦੀਆਂ ਨਿਊਜ਼ ਹੈ, ਸਾਰੀ ਫੇਕ ਨਿਊਜ਼ ਹੈਗੀ ਜੀ। ਰਸਤੇ ਸਾਡੇ ਖੁੱਲ੍ਹੇ ਪਏ ਹੈ। ਜਿਹੜੇ ਮੰਡੀ ਔਰ ਸੱਤ ਮਿਲ ਦੇ ਰਸਤੇ ਹੈਗੇ ਹੈ, ਉਹ 3-4 ਮਹੀਨੇ ਬਾਅਦ ਲੈਂਡਸਲਾਈਡ ਹੁੰਦੀ ਰਹਿੰਦੀ ਹੈ, ਕਿਉਂਕਿ ਮੀਂਹ ਪੈ ਜਾਏ ਤਾਂ ਪੱਥਰ ਗਿਰਦੇ ਰਹਿੰਦੇ ਆ। ਉਹ ਰਸਤੇ ਅੱਧੇ ਘੰਟੇ ਲਈ ਬੰਦ ਹੁੰਦੇ ਜੀ, ਬਾਕੀ ਰਸਤੇ ਸਾਰੇ ਖੁੱਲ੍ਹੇ ਹੈ। ਹੁਣ ਇਹ ਸੰਗਤ ਦੀ ਦੇਖੋ ਜੀ, ਸਾਰੀ ਪੰਜਾਬ ਤੋਂ ਆਈ ਹੈ। ਇਹਨਾਂ ਤੋਂ ਤੁਸੀਂ ਪੁੱਛ ਸਕਦੇ ਹੋ ਸੰਗਤ ਬਾਰੇ। ਕਿੱਥੋਂ ਆਏ ਹੈ।
ਕਿੱਥੋਂ ਆਏ ਵੀਰ ਜੀ ਤੁਸੀਂ?
ਅਸੀਂ ਸੰਗਰੂਰ ਤੋਂ ਆਏ ਜੀ, ਮਸਤੂਆਣਾ ਸਾਹਿਬ ਤੋਂ।
ਠੀਕ ਹੈ, ਤੁਸੀਂ ਸੰਗਰੂਰ ਤੋਂ ਆਏ ਮਸਤੂਆਣਾ ਸਾਹਿਬ। ਇਕੱਠੇ ਆਏ ਤੁਸੀਂ ਦੋਵੇਂ? ਅੱਛਾ, ਤਿੰਨ ਜਾਣੇ।
ਸਾਰੇ ਆਪਣੇ ਰਸਤੇ ਖੁੱਲ੍ਹੇ ਨੇ ਜੀ, ਕੋਈ ਰਸਤਾ ਖਰਾਬ ਨਹੀਂ ਹੈਗਾ। Manikaran Sahib ਨੂੰ ਸਾਰੇ ਰਸਤੇ ਵਧੀਆ ਕਲੀਅਰ ਨੇ ਜੀ। ਇਹ ਪਿਛਲੀ ਵਾਰ ਦੀ ਫੇਕ ਨਿਊਜ਼ ਪਾਤੀ ਇਹਨਾਂ ਨੇ, ਉਹ ਨਿਊਜ਼ ਦਿਖਾਈ ਜਾਂਦੇ ਨੇ ਜੀ। ਹੁਣ ਇਸ ਵਾਰ ਕਲੀਅਰ ਨੇ ਰਸਤੇ, ਜਮਾਂ ਸਹੀ ਨੇ।
ਦੇਖੋ ਦੇਖੋ, ਸੰਗਤਾਂ ਵੀ ਲੰਗਰ ਛਕ ਰਹੀਆਂ। ਬਾਬਾ ਜੀ ਨੂੰ ਵੀ ਤੁਸੀਂ ਨੌਲੇਜ ਲੈ ਸਕਦੇ ਹੋ। ਬਾਬਾ ਜੀ, ਸੰਗਤਾਂ ਸਾਰੀਆਂ ਆ ਰਹੀਆਂ ਜੀ?
ਹਾਂਜੀ ਹਾਂ, ਸੰਗਤ ਆ ਰਹੀ ਹੈ ਸੰਗਰੂਰ ਤੋਂ, ਹੁਣੀ ਇਹ ਸਿੱਧੇ ਆ ਰਹੇ ਨੇ ਸੰਗਰੂਰ।
ਦੇਖੋ ਜੀ, ਸੰਗਤਾਂ ਸਾਰੀਆਂ ਆ ਰਹੀਆਂ, ਲੰਗਰ ਇਹ ਸਾਰੇ ਚੱਲਦਾ ਪਿਆ। ਤੁਹਾਨੂੰ ਮੈਂ ਬਾਹਰ ਦੇ ਜਿਹੜਾ ਬਾਹਰ ਦਾ ਪੁਲ ਹੈਗਾ, ਤੁਹਾਨੂੰ ਮੈਂ ਅਸੀਂ ਉਹ ਵੀ ਦਿਖਾ ਦਿੰਦੇ ਹਾਂ। ਇਹ ਦੇਖੋ, ਲੰਗਰ ਚੱਲ ਰਿਹਾ, ਚਾਹ ਚੱਲਦੀ ਪਈ ਹੈ, ਲੰਗਰ ਛਕਦੇ ਪਏ ਆ। ਬਾਹਰ ਪੁਲ ਵਿੱਚ ਵੀ ਸੰਗਤਾਂ ਖੜੀਆਂ ਹੋਈਆਂ। ਇਹ ਦੇਖੋ, ਰਸਤੇ ਸਾਰੇ ਖੁੱਲੇ ਪਏ ਜੀ। ਅਗਲੇ ਦੇਖੋ ਜੀ, ਸਾਰੇ ਪਾਣੀ ਦਾ ਬਹਾਵ ਜਿਹੜਾ 2 ਦਿਨ ਪਹਿਲਾਂ ਥੋੜਾ ਚੜਿਆ ਸੀਗਾ, ਉਹ ਤਾਂ ਨਾਰਮਲੀ ਚੜਦਾ ਰਹਿੰਦਾ ਹੈ। ਰਸਤੇ ਸਾਰੇ ਖੁੱਲੇ ਪਏ ਆ। ਇਹ ਦੇਖੋ ਸੰਗਤਾਂ ਸਾਰੀਆਂ ਇਹ ਵੀ ਆਏ। ਕਿੱਥੋਂ ਆਏ ਤੁਸੀਂ ਭਾਜੀ? ਰਸਤੇ ਸਾਰੇ ਓਕੇ ਨੇ ਜੀ? ਦੇਖੋ, ਸਾਰੇ ਰਸਤੇ ਓਕੇ ਹੈ ਜੀ। ਤੇ ਸੰਗਤਾਂ ਨੂੰ ਬੇਨਤੀ, ਜਿਹੜੀ ਨਿਊਜ਼ ਵਿੱਚ ਜਿਹੜੀ ਖਬਰਾਂ ਪੈਂਦੀਆਂ, ਜਿਹੜੀ ਖਬਰਾਂ ਪੈ ਰਹੀਆਂ, ਸਾਰੀ ਪਿਛਲੇ ਸਾਲ ਦੀ ਹੈਗੀ ਜੀ। ਠੀਕ ਹੈ ਜੀ, ਤੇ ਖਬਰਾਂ ਉੱਪਰ ਨਾ ਜਾਓ ਲੋਕੀ, ਸੰਗਤ ਮਨੀਕਰਨ ਚ ਜੀ ਆਓ ਜੀ, ਰਸਤੇ ਸਾਰੇ ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।